ਹੁਣ ਬਾਈ ਕਿੰਨੀ ਕੁ?
ਹਲਦੀ ਰੋਗ ਵਾਲਾ ਹੈ ਬਾਈ।
ਹਲਦੀ ਹਾਂ, ਬਸਾਰ ਰੰਗਾ ਜਿਹਾ ਕਹਿੰਦੇ ਜਿਹਨੂੰ।
ਬਹੁਤ ਜ਼ਿਆਦੇ ਹੈ।
ਬਹੁਤ ਜ਼ਿਆਦੇ ਆ।
ਹਾਂ, ਗੰਢੀ ਗੰਢੀਆਂ ਬਹੁਤ ਬਣੀਆਂ ਪਈਆਂ।
ਹਾਂ, ਗੰਢੀਆਂ, ਗੰਢੀ ਰੋਗ ਹੈ ਇਹ, ਗੰਢੀ ਰੋਗ ਵੱਜਦਾ ਜਲਦਾਰ ਸਾਹਿਬ।
ਆਪਣੇ ਤਾਂ ਖੈਰ ਹੈ ਨਹੀਂਗਾ, ਜਿਹੜੇ ਕੁਝ ਪਹਿਲਾਂ ਜਿਹੜੇ ਪਹਿਲਾਂ ਮੀਂਹ ਚ ਨਿਸਰਿਆ ਨਾ ਹੈ ਪੱਤਾ ਬਲੇਡ ਵਾਲੇ, ਜਿਹੜੇ ਪਹਿਲਾਂ ਮੀਂਹ ਚ ਥੋੜੇ ਨਿਸਰਿਆ ਝੋਨੇ, ਉਹਨਾਂ ਚ ਬਾਹਲਾ ਗੰਢੀ।
ਹਾਂ ਜਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋ ਵਾਲੀ। ਅੱਜ ਆਪਾਂ ਖੜੇ ਹਾਂ ਦੇ ਖੇਤ 'ਚ ਗੁਰਮੀਤ ਸਿੰਘ ਜਲਦਾਰ ਦੇ, ਕਿਉਂਕਿ ਬਠਿੰਡੇ ਜ਼ਿਲ੍ਹੇ 'ਚ ਦੋ ਤਰ੍ਹਾਂ ਦਾ ਰੋਗ ਬਹੁਤ ਜ਼ਿਆਦਾ ਪੈ ਚੁੱਕਿਆ ਝੋਨੇ ਨੂੰ। ਇੱਕ ਤਾਂ ਹਲਦੀ ਰੋਗ ਕਹਿੰਦੇ ਆ ਤੇ ਇੱਕ ਪੱਤਾ ਲਵੇਟ ਸੁੰਡੀ। ਆਪਣਾ ਗੁਰਮੀਤ ਜੈਲਦਾਰ ਦਾ ਕੰਮ ਪਹਿਲਾਂ ਦੱਸਦਾ ਸੀ ਆਪਣੇ ਨਾਲ, ਉਹ ਕਹਿੰਦਾ ਬਾਈ ਸਪਰੇਆਂ ਕਰਤੀਆਂ ਬਾਈ ਜੀ, ਕੋਈ ਫਰਕ ਨਹੀਂ ਪੈ ਰਿਹਾ। ਇਹਦੇ ਗੁਰਮੀਤ ਜੈਲਦਾਰ ਦੇ ਹਲਦੀ ਰੋਗ ਘੱਟ ਹੈ ਤੇ ਆਪਣੇ ਪਿੰਡ 'ਚ ਹੋਰ ਕਿਸਾਨਾਂ ਦੇ ਬਹੁਤ ਜ਼ਿਆਦਾ ਹਲਦੀ ਰੋਗ ਆ, ਇਹਦੇ ਪੱਤਾ ਲਵੇਟ ਸੁੰਡੀ ਆ, ਹੈਨਾ। ਤੇ ਭਗਵੰਤ ਮਾਨ ਤੋਂ ਮੰਗ ਕਰਦੇ ਆ ਵੀ ਅੱਗੇ ਤਾਂ ਤੁਸੀਂ ਕਹਿੰਦੇ ਹੁੰਦੇ ਸੀਗੇ ਵੀ ਮੈਨੂੰ ਪਤਾ ਕਿੱਥੇ ਬੀ ਬਣਦਾ, ਕਿੱਥੇ ਸਪਰੇਆਂ ਬਣਦੀਆਂ, ਇਹਨਾਂ ਕਾਂਗਰਸੀ ਅਕਾਲੀ ਲੀਡਰਾਂ ਦੀਆਂ ਫੈਕਟਰੀਆਂ 'ਚ ਬਣਦੀਆਂ। ਹੁਣ ਵੀ ਦੱਸੋ ਭਗਵੰਤ ਮਾਨ ਸਾਹਿਬ, ਬਹੁਤ ਜ਼ਿਆਦਾ ਰੋਗ ਲੱਗ ਰਹੇ ਆ, ਸਪਰੇਅ ਕੰਮ ਨਹੀਂ ਕਰਦੀ। ਹੁਣ ਵੀ ਜ਼ਰੂਰ ਦੱਸੋ ਵੀ ਇਹ ਕਿਹਦੀਆਂ ਫੈਕਟਰੀਆਂ 'ਚ ਬਣਦੇ ਆ, ਤੁਹਾਨੂੰ ਤਾਂ ਪਤਾ ਹੋਣਾ, ਹਨਾ। ਭਰਾਵੋ, ਆਪਾਂ ਗੱਲਬਾਤ ਕਰਦੇ ਹਾਂ ਇਸ ਰੋਗ ਬਾਰੇ। ਬਹੁਤ ਜ਼ਿਆਦਾ ਰੋਗ ਆ ਮੇਰੇ ਬਠਿੰਡੇ ਜ਼ਿਲ੍ਹੇ ਦੇ ਆਸੇ-ਪਾਸੇ, ਤੇ ਤੁਸੀਂ ਵੀ ਆਪਣੀ ਰਾਏ ਦੱਸੋ ਕਿਸਾਨਾਂ ਨੂੰ, ਸਾਡੇ ਭਰਾਵਾਂ ਨੂੰ, ਵੀ ਕਿਸ ਦਵਾਈ ਨਾਲ ਇਹ ਮਰ ਸਕਦਾ, ਹਨਾ। ਤੇ ਮੇਰਾ ਵੀਰ ਜ਼ਰੂਰ ਕਮੈਂਟ ਕਰੋ, ਆਪਣੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਜੋ ਸਪਰੇਅ ਕਰਦੇ ਆ, ਚੌਥੀ ਸਪਰੇਅ ਕਰ ਰਹੇ ਆ ਉਹ। ਤੇ ਇਹਨੂੰ ਇੱਕ ਤਾਂ ਦੇਖ ਦੇਖ ਮਾੜਾ ਜਿਹਾ ਪਿੱਛੇ ਗਾਂਹ ਨੂੰ ਕਰੀਏ, ਬੂਝੇ ਦੇਖੀ
ਵਿੱਚ ਹੁੰਨਾ ਹਾਂ ਸੀ ਆ ਸੀ ਆ ਬੁੱਢਾ ਡੋਗੀ ਚ ਵੜ ਜਾ ਇੱਥੇ।
ਗਲੀ ਚ ਆਏ ਚ।
ਆ ਡੋਗੀ ਆ ਸੀਗੀ। ਹਾਂ ਹਾਂ, ਆ ਸੀ ਆ ਸੀ ਆ ਡੋਗੀ ਦੇ।
ਹਾਂ ਹਾਂ, ਆਹ ਦੇਖੋ ਦੋਗੀ ਤੁਹਾਨੂੰ ਦਿਖਾਉਣੀ ਆ।
ਉਹ ਗੇਰ ਕੱਢ ਦੇ, ਗੇਰ ਕੱਢ ਦੇ।
ਆਹ ਰੋਗ ਹੈ ਬਾਈ ਇਹ, ਸਾਰੇ ਆ ਸਵਾਰ ਵਰਗੇ ਕੱਪੜੇ ਹੋ ਜਾਂਦੇ ਇਹਦੇ ਨਾਲ, ਜਿਵੇਂ ਸਵਾਰ ਚ ਹਨਾ। ਇਹ ਇੱਥੇ ਸੁੰਡੀ ਰੋਗ ਜ਼ਿਆਦੇ ਆ ਹਨਾ। ਤੁਹਾਡੇ ਉਹ ਫੰਗੀ ਆ, ਉਹ ਰੋਗ ਘੱਟ ਆ ਤੁਹਾਡੇ ਹਨਾ। ਫੰਗੀ ਰੋਗ ਆ ਨਾ, ਕਿਹੜਾ ਵੱਜਦਾ ਫੰਗੀ ਰੋਗ ਜਾ, ਉਹ ਸਵਾਰ ਰੰਗੇ ਜਿਹੇ ਲੀੜੇ ਹੋ ਜਾਂਦੇ ਆ। ਤੇ ਆਹ ਦੇਖ ਸਾਰਾ ਹੈ
ਆ ਸਾਰੀ ਰੁਪਿੰਦਰ ਕਾਕੀ, ਆ ਸਾਰੇ।
ਹੈ ਹਾਂ ਸਾਰਾ ਹੀ ਹੋਇਆ ਪਿਆ, ਆਹ ਦੇਖ। ਹੂੰ ਲੀੜੇ ਦਾ ਕੋਈ ਗੱਲ ਨਹੀਂ, ਕਿਸਾਨ ਹੈ।
ਬਾਬਾ ਬਾਲਾ ਤੂੰ ਨਾ ਜਾ, ਲੀੜੇ ਲੱਭਣਗੇ ਤੇਰੇ। ਆ ਦੇਖ,
ਤੇ ਬਾਈ ਇਹਦਾ ਸਪਰੇਅ ਦਾ ਵੀ ਕੋਈ ਐਡਾ ਫਾਇਦਾ ਨਹੀਂ ਹੋ ਰਿਹਾ।
ਕੋਈ ਫਾਇਦਾ ਨਹੀਂ ਹੋ ਰਿਹਾ, ਕੋਈ ਫਾਇਦਾ ਨਹੀਂ ਹੋ ਰਿਹਾ ਇਹਦਾ। ਪਾਣੀ ਦੇਈ ਜਾਂਦੇ ਆ ਭੈਣ ਚੋ ਹੈ ਟੋਪ ਲੈਣਾ।
ਹਾਂ, ਪੋਪਲ ਪੋਪਲਾਈਨ ਕਰੀ ਜਾਂਦੇ ਹੋ, ਪੋਪਲਾਈਨ। ਹਾਂ, ਕੋਈ ਹੋਰ ਬਾਈ ਸਪਰੇਅ ਹੈ ਤਾਂ ਦੱਸੋ ਵਧੀਆ। ਪਤਾ ਨਹੀਂ ਕਿਹੋ ਜਿਹਾ ਰੋਗ ਪੈ ਗਿਆ, ਕੱਪੜੇ ਹੀ ਜਿਵੇਂ ਬਸਾਰ ਚ ਰੰਗੇ ਹੁੰਦੇ ਆ, ਇਹੋ ਜਿਹੇ ਹੋ ਜਾਂਦੇ ਆ ਸਾਰੇ। ਇੱਥੇ ਤਾਂ ਹਜੇ ਬਸਾਰ ਰੋਗ ਜਿਹਾ ਘੱਟ ਹੈ, ਉਧਰ ਬਹੁਤ ਲੋਕਾਂ ਦੇ ਆ।
ਹੋਰ ਲੋਕਾਂ ਦੇ ਬਾਲੀ ਆ
ਹੈਂ, ਇਹ ਦੂਜੇ ਨੂੰ ਕਹਿਣੀ ਸੌਖਾ ਹੁੰਦਾ ਜੀ, ਅਸੀਂ ਜਾਣਦੇ ਹਾਂ ਕਿਹੜੀ ਫੈਕਟਰੀ 'ਚ ਬੀਜ ਬਣਦਾ ਹੈ, ਕਿਹੜੀ 'ਚ ਉਹ ਬਣਦਾ।
ਚੌਥੀ ਦਵਾਈ ਛਿੜਕਤੀ ਸੀ।
ਤੇ ਬਾਈ ਕਹਿੰਦੇ ਚੌਥੀ ਦਵਾਈ ਛਿੜਕਦੀ ਕੋਈ ਕੰਮ ਨਹੀਂ ਕਰ ਰਹੀ। ਹੁਣ ਵੀ ਦੱਸੋ ਵੀ ਇਹ ਦਵਾਈ ਕਿਹੜੀ ਫੈਕਟਰੀ 'ਚ ਬਣੀ ਹੈ ਜਿਹੜੀ ਕੰਮ ਨਹੀਂ ਕਰਦੀ। ਅੱਗੇ ਵਾਲੀ ਤਾਂ ਲੀਡਰਾਂ ਦੀ 'ਚ ਬਣਦੀ ਸੀ। ਚਲੋ ਦੇਖ, ਦਸ ਘਰ ਪਹਿਲਾਂ ਇਕੱਠੇ ਕਰਨੇ ਪੈਂਦੇ ਆ, ਫੇਰ ਸਪਰੇਅ ਕਰਦੇ ਆ ਸਾਰੇ ਮੇਰੇ ਵੀਰ। ਦੱਸਿਓ ਕੋਈ ਰੋਗ ਦਾ ਹੱਲ ਹੈ ਤਾਂ ਬਾਈ। ਇਹ ਆਪਣੇ ਨਛੱਤਰ ਬਾਈ ਵਰਗੇ, ਬਾਈ ਕੀਤੂ ਵਰਗੇ ਤੇ ਆਪਣੇ ਬਾਈ ਵਰਗੇ।
ਹੈਲੋ
ਕਿਹੜੀ ਸਪਰੇਅ ਕਰ ਰਹੇ ਹੋ?
ਹੈਲੋ, ਟੋਪ ਲੈਣਾ, ਟੋਪ ਲੈਣਾ।
ਹੈ ਕੋਪਲੈਂਡ ਸਪਰੇਅ ਕਰ ਰਹੇ ਹੋ ਤੇ ਕਿੰਨਾ ਕਾ ਪੱਤੇ ਲਵੇਟ ਸੁੰਡੀ ਬਾਈ ਇਹ ਹੈ?
ਹਾਂ, ਛਿੜਕੀ ਜਾਂਦੇ ਆ। ਬਾਹਲੀ ਹੈ ਬਾਈ, ਬਾਹਲੀ ਹੈ, ਵਾਧੂ ਵਾਧੂ ਹੈ।
ਕਿੰਨੀ ਕਾ ਆਪਣੇ ਤੁਸੀਂ ਤਾਂ ਖੇਤ 'ਚ ਜਾਂਦੇ ਹੋਣੇ ਬਾਈ, ਕਿੰਨੀ ਕਾ ਹਲਦੀ?
ਬਾਈ ਹਲਦੀ ਰੋਗ ਵਾਲਾ ਹੈ ਬਾਈ, ਬਸਾਰ ਰੰਗ।
ਹਾਂ, ਬਸਾਰ ਰੰਗਾ ਜਿਹਾ ਕਹਿੰਦੇ ਜਿਹਨੂੰ, ਬਹੁਤ ਜ਼ਿਆਦੇ ਆ।
ਹਾਂ, ਹਲਦੀ ਰੋਗ ਵਾਲਾ ਹੈ, ਹਾਂ, ਬਹੁਤ ਜ਼ਿਆਦਾ ਹੈ। ਹਾਂ, ਗੰਢੀ ਗੰਢੀਆਂ ਬਹੁਤ ਬਣੀਆਂ ਪਈਆਂ।
ਹਾਂ, ਗੰਢੀਆਂ, ਗੰਢੀ ਰੋਗ ਹੈ ਇਹ, ਗੰਢੀ ਰੋਗ ਵੱਜਦਾ ਜਲਦਾਰ ਸਾਹਿਬ।
ਇਹ ਆਪਣੇ ਤਾਂ ਖੈਰ ਹੈ ਨਹੀਂਗਾ, ਜਿਹੜੇ ਕੁਝ ਪਹਿਲਾਂ ਜਿਹੜੇ ਗਿ- ਪਹਿਲਾਂ ਮੀਂਹ ਚ ਨਿਸਰਿਆ ਨਾ, ਹੈ
ਪੱਤਾ ਪਲੇਟ ਵਾਲੀ ਆ, ਪੱਤਾ ਪਲੇਟ
ਹਾਂ,
ਪੱਤਾ ਬਲੇਡ ਵਾਲੇ ਜਿਹੜੇ ਪਹਿਲਾਂ ਮੀਂਹ ਚ ਥੋੜੇ ਨਿਸਰਿਆ ਝੋਨੇ, ਉਹਨਾਂ ਚ ਬਾਹਲਾ ਗੰਢੀ ਦਾ।
ਜਿਆਦੇ ਗੰਢੀ ਰੋਗ ਬਹੁਤ ਆ। ਉਹ ਸਵਾਰ ਨਹੀਂ ਹੁੰਦਾ ਸਵਾਰ ਵਰਗਾ।
ਜਿਹੜੇ ਚ ਮੀਂਹ ਜਿਹੜੇ ਮੀਂਹ ਚ ਨਿਸਰਿਆ ਉਹਨਾਂ ਚ।
ਹਾਂ, ਬੀਜ ਨਿਸਰਿਆ ਉਹਨਾਂ 'ਚ ਬਹੁਤ ਰੋਗ ਪੈ ਗਿਆ। ਤੇ ਆਹ ਕਰਦੇ ਆ ਸਪਰੇਅ ਬਾਈ ਨੂੰ, ਬੜੀ ਪੱਤਾ ਲਵੇਟ ਸੁੰਡੀ ਆ।
ਆ ਵੇਖ ਇੱਧਰ ਆ, ਕੱਢ ਆ ਬਣਾ।
ਸਰਕਾਰ ਤੋਂ ਮੰਗ ਕਰਦੇ ਆ ਵੀ ਵਧੀਆ ਬੀਜ ਤੇ ਸਪਰੇਆਂ ਦਿਓ।
ਆ ਵੇਖ, ਆ ਵੇਖ, ਆ ਚੀਜ਼ ਆ ਵੇਖ।
ਕੋਈ ਮਰਦਾ ਇਹਦੇ ਨਾਲ ਸਪਰੇਅ ਨਾਲ?
ਮੁਸ਼ਕਲ ਆ, ਮੁਸ਼ਕਲ ਆ।
ਹੈ ਮੁਸ਼ਕਲ ਆ ਯਾਰ, ਫਿਰ ਕਰਨਗੇ ਕੀ ਕਿਸਾਨ?
ਹੂੰ
ਦਸ ਜ਼ਿਲ੍ਹੇ ਤਾਂ ਪਾਣੀ ਨੇ ਮਾਰਤੇ ਤੇ ਬਾਕੀ ਜੇ ਇਹ ਰੋਗ ਪੈ ਗਿਆ।
ਹੂੰ
ਦੇਖ ਮਾੜਾ ਜਿਹਾ ਪਿੱਛੇ ਗਾਂਹ ਨੂੰ ਕਰੀਏ, ਬੂਝੇ ਦੇਖੀ
ਆ ਸੀ, ਆ ਸੀ, ਆ ਬੁੱਝਾ ਦੌਗੀ ਚ ਵੜ ਜਾ ਇੱਥੇ।
ਗਲੀ ਚ ਨਾ ਇਹ ਚ।
ਆ ਦੌਗੀ ਆ ਸੀਗੀ। ਹਾਂ ਹਾਂ, ਆ ਸੀ, ਆ ਸੀ, ਆ ਦੌਗੀ ਦੇ
ਹਾਂ ਹਾਂ, ਆਹ ਦੇਖੋ ਦੋਗੀ ਤੁਹਾਨੂੰ ਦਿਖਾਉਣੀ ਆ।
ਉਹ ਗੇਰ ਕੱਢ ਲੈ, ਗੇਰ ਕੱਢ ਲੈ।
ਆਹ ਰੋਗ ਹੈ ਬਾਈ ਇਹ ਸਾਰੇ ਆ ਸਵਾਰ ਵਰਗੇ ਕੱਪੜੇ ਹੋ ਜਾਂਦੇ ਇਹਦੇ ਨਾਲ, ਜਿਵੇਂ ਸਵਾਰ ਚ ਹਨਾ। ਇਹ ਇੱਥੇ ਸੁੰਡੀ ਰੋਗ ਜ਼ਿਆਦੇ ਆ ਹਨਾ ਤੁਹਾਡੇ, ਉਹ ਫੰਗੀ ਆ, ਉਹ ਰੋਗ ਘੱਟ ਆ ਤੁਹਾਡੇ ਹਨਾ। ਕੀ ਰੋਗ ਜਾ ਉਹ ਸਵਾਰ ਰੰਗੇ ਜਿਹੇ ਲੀੜੇ ਹੋ ਜਾਂਦੇ ਆ। ਤੇ ਆਹ ਦੇਖ ਸਾਰਾ ਹੈ
ਆ ਸਾਰੇ RUPINDER ਕਾਕੀ, ਆ ਸਾਰੇ।
ਹੈ ਹਾਂ, ਸਾਰਾ ਹੀ ਹੋਇਆ ਪਿਆ ਆਹ ਦੇਖ। ਹੂੰ ਲੀੜੇ ਦਾ ਕੋਈ ਗੱਲ ਨਹੀਂ, ਕਿਸਾਨ ਹੈ।
ਬਾਬਾ ਦਾ ਤੂੰ ਨਾ ਜਾ, ਲੀੜੇ ਲੱਭਣਗੇ ਤੇਰੇ। ਆ ਵੇਖ,
ਤੇ ਬਾਈ ਇਹਦਾ ਸਪਰੇਅ ਦਾ ਵੀ ਕੋਈ ਐਡਾ ਫਾਇਦਾ ਨਹੀਂ ਹੋ ਰਿਹਾ।
ਕੋਈ ਫਾਇਦਾ ਨਹੀਂ ਹੋ ਰਿਹਾ, ਕੋਈ ਫਾਇਦਾ ਨਹੀਂ ਹੋ ਰਿਹਾ ਇਹਦਾ। ਪਾਣੀ ਦੇਈ ਜਾਂਦੇ ਆ ਭੈਣ ਚੋ।
ਹਾਂ, ਪੋਪਲ ਪੋਪਲਾਨ ਕਰੀ ਜਾਂਦੇ ਹੋ?
ਹੈ ਟੋਪ ਲੈਣਾ
ਪੋਪਲਾਨ। ਹਾਂ, ਕੋਈ ਹੋਰ ਬਾਈ ਸਪਰੇਅ ਹੈ ਤਾਂ ਦੱਸਿਓ ਵਧੀਆ। ਪਤਾ ਨਹੀਂ ਕਿਹੋ ਜਿਹਾ ਰੋਗ ਪੈ ਗਿਆ, ਕੱਪੜੇ ਹੀ ਜਿਵੇਂ ਬਸਾਰ ਚ ਰੰਗੇ ਹੁੰਦੇ ਆ, ਇਹੋ ਜਿਹੇ ਹੋ ਜਾਂਦੇ ਆ ਸਾਰੇ। ਇੱਥੇ ਤਾਂ ਹਜੇ ਬਸਾਰ ਰੋਗ ਜਿਹਾ ਘੱਟ ਹੈ, ਉਧਰ ਬਹੁਤ ਲੋਕਾਂ ਦੇ ਆ।
ਹੋਰ ਲੋਕਾਂ ਦੇ ਵਾਲਾ ਪੱਤਾ ਬਾਲੀ ਆ, ਪੱਤਾ ਬਾਲੀ ਆ।
ਹੈਂ, ਇਹ ਦੂਜੇ ਨੂੰ ਕਹਿਣੀ ਸੌਖਾ ਹੁੰਦਾ ਜੀ, ਅਸੀਂ ਜਾਣਦੇ ਹਾਂ ਕਿਹੜੀ ਫੈਕਟਰੀ 'ਚ ਬੀਜ ਬਣਦਾ ਹੈ, ਕਿਹੜੀ 'ਚ ਉਹ ਬਣਦਾ।
ਚੌਥੀ ਦਵਾਈ ਛਿੜਕਤੀ ਸੀ।
ਤੇ ਬਾਈ ਕਹਿੰਦੇ ਚੌਥੀ ਦਵਾਈ ਛਿੜਕਦੀ, ਕੋਈ ਕੰਮ ਨਹੀਂ ਕਰ ਰਹੀ। ਹੁਣ ਵੀ ਦੱਸੋ ਵੀ ਇਹ ਦਵਾਈ ਕਿਹੜੀ ਫੈਕਟਰੀ 'ਚ ਬਣੀ ਹੈ ਜਿਹੜੀ ਕੰਮ ਨਹੀਂ ਕਰਦੀ। ਅੱਗੇ ਵਾਲੀ ਤਾਂ ਲੀਡਰਾਂ ਦੀ 'ਚ ਬਣਦੀ ਸੀ। ਚਲੋ ਦੇਖ, ਦਸ ਘਰ ਪਹਿਲਾਂ ਇਕੱਠੇ ਕਰਨੇ ਪੈਂਦੇ ਆ, ਫੇਰ ਸਪਰੇਅ ਕਰਦੇ ਆ ਸਾਰੇ ਮੇਰੇ ਵੀਰ। ਦੱਸਿਓ ਕੋਈ ਰੋਗ ਦਾ ਹੱਲ ਹੈ ਤਾਂ ਬਾਈ ਇਹ।